ਅੰਮ੍ਰਿਤਸਰ ਦਿਹਾਤੀ ਦੇ ਥਾਣਾ ਭਿੰਡੀ ਸੈਦਾਂ ਅਧੀਨ ਆਉਂਦੇ ਪਿੰਡ ਆਲਮਪੁਰ ਵਿਖੇ ਸਹੁਰੇ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕਰਨ ਤੇ ਇੱਕ ਵਿਆਹੁਤਾ ਵੱਲੋਂ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਭਰੇ ਮਨ ਨਾਲ ਜਾਣਕਾਰੀ ਦਿੰਦੇ ਹੋਏ ਮਨਜੀਤ ਕੌਰ, ਪਤਨੀ ਭੁਪਿੰਦਰ ਸਿੰਘ, ਵਾਸੀ ਸ਼ਹੂਰਾ ਨੇ ਦੱਸਿਆ ਕਿ ਉਹਨਾਂ 2 ਸਾਲ ਪਹਿਲਾਂ ਹੀ ਆਪਣੀ ਪੁੱਤਰੀ ਕਮਲਪ੍ਰੀਤ ਕੌਰ ਦਾ ਵਿਆਹ ਪਿੰਡ ਆਲਮਪੁਰ ਦੇ ਗੁਰਸੇਵਕ ਸਿੰਘ ਪੁੱਤਰ ਜਸਵੰਤ ਸਿੰਘ ਨਾਲ ਕੀਤਾ ਸੀ। ਚਾਵਾਂ ਨਾਲ ਕੀਤੇ ਵਿਆਹ ਤੋਂ ਬਾਅਦ ਅੱਜ ਜਿਹੜੀ ਉਹਨਾਂ ਨੂੰ ਆਪਣੇ ਮੋਢਿਆਂ ਤੇ ਆਪਣੀ ਧੀ ਦੀ ਅਰਥੀ ਚੁੱਕਣੀ ਪੈ ਰਹੀ ਹੈ। ਸਾਡੀ ਪੁੱਤਰੀ ਦੇ ਘਰ ਇੱਕ ਲੜਕੇ ਨੇ ਵੀ ਜਨਮ ਲਿਆ, ਹੁਣ ਜੋ 10 ਮਹੀਨਿਆਂ ਦਾ ਹੈ, ਤਾਂ ਜਵਾਈ ਜਿਹੜਾ ਫਿਲਹਾਲ ਵਿਦੇਸ਼ ਵਿੱਚ ਰਹਿੰਦਾ ਹੈ। ਸਾਡੀ ਲੜਕੀ ਦਾ ਨਨਾਣਵਈਆ ਜਿਹੜਾ ਜਗਜੀਤ ਸਿੰਘ ਹੈ, ਜੋ ਵਿਦੇਸ਼ ਰਹਿੰਦਾ ਹੈ, ਉਹ ਸਾਡੀ ਲੜਕੀ ਨੂੰ ਗਲਤ ਤੇ ਅਸ਼ਲੀਲ ਮੈਸੇਜ ਕਰਦਾ ਸੀ, ਜਿਸ ਸੰਬੰਧੀ ਲੜਕੀ ਨੇ ਆਪਣੇ ਸਹੁਰੇ, ਸੱਸ ਤੇ ਨਨਾਣ ਨੂੰ ਵੀ ਜਾਣੂ ਕਰਵਾਇਆ, ਪਰ ਕਿਸੇ ਨੇ ਵੀ ਉਸ ਦੀ ਇੱਕ ਨਾ ਮੰਨੀ। ਹੁਣ ਨਨਾਣਵਈਆ ਹੁਣ ਵਾਪਸ ਪੰਜਾਬ ਆਇਆ ਤੇ ਉਸਨੇ ਸਾਡੀ ਧੀ ਨੂੰ ਬੇਹੱਦ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਤਾਂ ਇਸ ਗਮਹੀਨ ਮਾਹੌਲ ਦੇ ਦੌਰਾਨ ਜਿਹੜੀ ਲੜਕੀ ਹੈ, ਉਸ ਦੀ ਲਾਸ਼ ਨੂੰ ਜਿਹੜਾ ਸੰਸਕਾਰ ਕਰ ਦਿੱਤਾ ਗਿਆ। ਤਾਂ ਆਓ ਸੁਣਦੇ ਹਾਂ ਪੂਰਾ ਮਾਮਲਾ, R BHARAT ਦੀ ਰਿਪੋਰਟ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਮਨਜੀਤ ਕੌਰ।
ਕਿਹੜਾ ਪਿੰਡ ਜੇ?
ਸ਼ੂਰਾ।
ਤੇ ਕੀ ਘਟਨਾ ਵਾਪਰੀ ਤੁਹਾਡੀ ਬੇਟੀ ਨਾਲ?
ਇਹਨੂੰ ਪਰੇਸ਼ਾਨ ਬੜਾ ਕੀਤਾ ਨਾ, ਬੇਇੱਜ਼ਤੀ ਪੂਰੀ ਕੀਤੀ ਹੈ ਤੇ ਮੇਰੀ ਧੀ ਨੇ ਬਹੁਤ ਜ਼ਿਆਦਾ ਪਰੇਸ਼ਾਨੀ ਲੈ ਲਈ ਹੈ। ਸੱਸ ਸਹੁਰਾ ਸਾਰੇ ਤੰਗ ਕਰਦੇ ਬਹੁਤ ਜ਼ਿਆਦਾ। ਨਨਾਣ ਵੀ ਆ, ਨਨਾਣ ਇਹਨਾਂ ਗਲਤ ਮੈਸੇਜ ਕੀਤੇ ਨਨਾਣ ਵੀ ਨੇ ਮੇਰੀ ਧੀ ਨੂੰ, ਤੇ ਮੇਰੀ ਧੀ ਨੇ ਇਹਨਾਂ ਨੂੰ ਦੱਸਿਆ ਤੇ ਨਾ ਮੇਰੀ ਧੀ ਦੀ ਸੁਣੀ ਨਹੀਂ ਹੈ, ਨਾ ਘਰ ਵਾਲੇ ਨੇ ਸੁਣੀ ਹੈ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ ਇਹਦਾ?
ਵਿਆਹ ਇਹਦਾ 2023 ਚ ਹੋਇਆ।
ਤੇ 2 ਸਾਲ ਹੋ ਗਏ ਆ।
2 ਸਾਲ ਹੋ ਗਏ।
ਕਿੰਨੇ ਬੱਚੇ ਆ?
ਇੱਕ ਕਾਕਾ ਵਾ 10 ਸਾਲਾਂ, 10 ਮਹੀਨਿਆਂ ਦਾ।
ਇਹਦੇ ਹਸਬੈਂਡ ਕਿੱਥੇ ਰਹਿੰਦੇ ਆ ਜੀ?
ਉਹ ਉੱਥੇ ਰਹਿੰਦੇ ਇਟਲੀ 'ਚ।
ਅੱਛਾ, ਇਟਲੀ 'ਚ ਆ।
ਉਹਨੇ ਸਾਥ ਨਹੀਂ ਦਿੱਤਾ ਇਹਨੂੰ। ਉਹਨੂੰ ਮੈਸੇਜ ਕਰਦੀ ਰਹੀ, ਉਹਨੇ ਅੱਗੋਂ ਬੜਾ ਗੱਲਾਂ ਗਲਤ ਮਲਤ ਕੀਤੀਆਂ ਉਹਨੇ।
ਕੌਣ ਗਲਤ ਮਲਤ ਕੌਣ ਕਰਦਾ?
ਘਰ ਵਾਲੇ ਨੇ।
ਕੀ ਨਾਮ ਉਹਨਾਂ ਦਾ?
ਉਹਦਾ ਹੈਗਾ ਜੇ ਗੁਰਸੇਵਕ ਸਿੰਘ।
ਉਹ ਕਿੱਥੇ, ਇਟਲੀ ਆ ਕਿ ਉਹ ਉਹ ਵੀ ਇਟਲੀ ਰਹਿੰਦਾ?
ਇਟਲੀ ਉਹ ਵੀ।
ਉੱਥੋਂ ਹੀ ਕਰਦਾ ਰਿਹਾ ਮੈਸੇਜ?
ਹਾਂ, ਉਹ ਵੀ ਉੱਥੋਂ ਕਰਦਾ ਰਿਹਾ। ਨਹੀਂ, ਉਹ ਨਹੀਂ ਕਰਦਾ ਰਿਹਾ, ਨਨਾਣਵਈਆ ਕਰਦਾ ਰਿਹਾ। ਇੱਥੇ ਆਇਆ ਨਨਾਣਵਈਆ। ਹਾਂ, 15 ਤਰੀਕ ਨੂੰ ਉਹ ਚਲੇ ਗਿਆ ਵਾ ਤੇ 2 ਮਹੀਨੇ ਇੱਥੇ ਰਿਹਾ ਵਾ ਤੇ ਪਿਛਲੇ ਮਹੀਨੇ ਤੇ ਇਹਨੂੰ ਬਹੁਤ ਜ਼ਿਆਦਾ ਮੈਸੇਜ ਗਲਤ ਕਰਦਾ।
ਤੁਹਾਨੂੰ ਦੱਸਦੀ ਹੋਣੀ ਵੀ ਮੈਨੂੰ ਤੰਗ।
ਦੱਸਿਆ ਸਾਨੂੰ।
ਇਸ ਸੰਬੰਧੀ ਉਹਨੇ ਆਪਣੇ ਪਰਿਵਾਰਕ ਸਹੁਰੇ ਨੂੰ ਵੀ ਦੱਸਿਆ?
ਹਾਂਜੀ, ਸਹੁਰੇ ਨੂੰ ਵੀ ਦੱਸਿਆ।
ਤੇ ਉਹਨਾਂ ਨੇ ਕੋਈ ਕਾਰਵਾਈ ਜਾਂ ਕੋਈ ਸਮਝਾਇਆ?
ਸਹੁਰੇ ਨੇ ਨਹੀਂ ਕੀਤੀ।
ਅੱਛਾ ਜੀ।
ਅਸੀਂ ਵੀ ਗਏ ਆ, ਸਾਨੂੰ ਵੀ ਗਲਤ ਮਲਤ ਅੱਗੋਂ ਸਹੁਰਾ ਬੋਲਿਆ ਵੀ ਮੈਂ ਧੀ ਦਾ ਘਰ ਵਸਾਉਣਾ, ਮੈਂ ਇਹਨੂੰ ਨਹੀਂ ਮੈਂ ਆਖਣਾ, ਮੈਂ ਜਵਾਈ ਨੂੰ ਨਹੀਂ ਕੁਝ ਕਹਿ ਸਕਦਾ।
ਪਹਿਲੋਂ ਵੀ ਲੜਾਈ ਝਗੜਾ ਹੋਇਆ ਸੀ ਤੇ ਆਈ ਹੈ?
ਹਾਂਜੀ, ਮਹੀਨਾ ਹੋ ਗਿਆ ਸੀ ਉਤਨਾ।
ਤੇ ਤੁਸੀਂ ਕੋਈ ਦਰਖਾਸਤ ਦਿੱਤੀ ਪਹਿਲਾਂ ਕੋਈ ਕਿ ਨਹੀਂ?
ਅਸੀਂ ਫਿਰ ਸਾਡੀ ਧੀ ਆਂਦੀ ਮੈਂ ਵਸਣਾ ਹੈ ਤੇ ਮੈਂ ਕਿਹਾ ਚੱਲ ਫਿਰ ਤੂੰ ਵੇਖ ਲੈ।
ਅੱਛਾ, ਤੁਸੀਂ ਕੋਈ ਗੱਲ ਨਹੀਂ ਕੀਤੀ?
ਫਿਰ ਜਠਾਣੀ ਆਈ ਆ ਸੋ 15 ਤਰੀਕ ਨੂੰ ਤੇ ਲੈ ਗਈ ਇਹਨੂੰ ਆਣ ਕੇ, ਜੇਠ ਨੇ ਵੀ ਬਾਹਰੋਂ ਫੋਨ ਕੀਤਾ ਵਾ ਤੇ ਉਹ ਲੈ ਗਈ ਆਣ ਕੇ ਤੇ ਰਾਤ ਹੀ 15 ਤਰੀਕ ਨੂੰ ਰਾਤ ਹੀ ਕੌਕਤ ਵਰਤ ਗਿਆ।
ਕੀ ਕੀਤਾ ਇਹਨੇ, ਕਿਸ ਤਰ੍ਹਾਂ ਮੌਤ ਹੋਈ ਹੈ?
ਦਵਾਈ ਪੀ ਲਈ।
ਅੱਛਾ, ਦਵਾਈ ਪੀ ਲਈ ਤੇ ਹਸਪਤਾਲ ਵੀ ਰਹੀ ਹੈ?
ਦੁਖੀ ਹੋ ਗਏ।
ਹਾਂਜੀ, ਹਸਪਤਾਲੋਂ ਲਿਆਂਦੀ, 2 ਦਿਨ ਰਹੀ।
ਕਿੰਨੇ ਦਿਨ? ਅੱਛਾ ਜੀ, ਕਿੱਦਣ ਮੌਤ ਹੋਈ ਹੈ ਜੀ?
ਕੱਲ੍ਹ ਤੜਕੇ ਹੋਈ।
ਅੱਛਾ ਜੀ, ਸੰਸਕਾਰ ਕਰ ਦਿੱਤਾ ਗਿਆ ਅੱਜ?
ਕਰ ਦਿੱਤਾ ਗਿਆ ਵਾ।
ਪੁਲਿਸ ਨੂੰ ਇਸ ਸੰਬੰਧੀ
ਪੋਸਟਮਾਰਟਮ
ਹਾਂਜੀ ਹਾਂਜੀ, ਪੁਲਿਸ ਵਾਲੇ।
ਪੁਲਿਸ ਨੂੰ ਇਸ ਸੰਬੰਧੀ ਦਿੱਤੀ ਤੇ ਪਰਚਾ ਦਰਜ ਹੋ ਗਿਆ?
ਕਿੱਥੇ ਦਿੱਤੀ ਦਰਖਾਸਤ?
ਹਾਂਜੀ, ਪਰਚਾ ਹੋ ਗਿਆ।
ਕਿਹੜੇ ਥਾਣੇ 'ਚ?
ਇਹ ਭਿੰਡੀਆਂ ਥਾਣੇ 'ਚ।
ਕੋਈ ਫੜਿਆ ਵੀ ਆ?
ਹੁਣ ਪਰਚਾ ਆਨਲਾਈਨ ਚੜ੍ਹ ਗਿਆ ਵਾ ਤੇ ਹੁਣ ਵੇਖੋ
ਹਾਂਜੀ।
ਕਿਹਦੇ ਕਿਹਦੇ ਤੇ ਹੋਇਆ?
ਇਹ ਸਹੁਰੇ ਤੇ, ਨਨਾਣ ਵਈਏ ਤੇ ਜਸਵੰਤ ਸਿੰਘ
ਕੀ ਨਾਮ ਉਹਨਾਂ ਦਾ?
ਹਾਂਜੀ।
ਸਹੁਰੇ, ਨਨਾਣ ਭਈਆ ਜਗਜੀਤ ਸਿੰਘ, ਨਨਾਣ ਰਮਨਪ੍ਰੀਤ ਕੌਰ, ਸੱਸ ਜਿਹੜੀ ਉਹ ਸੁਖਵੰਤ ਕੌਰ, ਸੁਖਵਿੰਦਰ ਕੌਰ।
ਤੇ ਹੋਰ ਕਿੰਨੇ?
ਤੇ ਕੋਈ ਗ੍ਰਿਫਤਾਰੀ ਵੀ ਹੋਈ ਕਿਸੇ ਦੀ ਕਿ ਨਹੀਂ?
ਅਜੇ ਕੱਲ੍ਹ ਰਾਤੀ ਆਨਲਾਈਨ ਪਰਚਾ ਚੜ੍ਹਿਆ ਤੇ ਵੇਖੋ ਹੁਣ ਅੱਜ ਪੁਲਿਸ ਪਵੇਗੀ ਸ਼ਾਇਦ।
ਠੀਕ। ਕਿਹਦੀ ਮੌਤ ਹੋਈ ਆ ਜਿਹੜੀ ਜ਼ਹਿਰੀਲੀ ਦਵਾਈ ਪੀ ਕੇ ਮੌਤ ਹੋ ਗਈ, ਕੀ ਮਸਲਾ ਤੇ ਕੀ ਕਾਰਵਾਈ ਕੀਤੀ ਗਈ?
ਹਾਂਜੀ ਹਾਂਜੀ, ਇਹ ਤਾਂ ਇੱਦਾਂ ਜੀ, ਦੋਸ਼ੀਆਂ ਤੇ ਜਿਹੜਾ ਪੰਜਾਂ ਦੋਸ਼ੀਆਂ ਤੇ ਅਸੀਂ ਮੁਕੱਦਮਾ ਦਰਜ ਕੀਤਾ ਗਿਆ, ਜਗਜੀਤ ਸਿੰਘ, ਰਮਨਪ੍ਰੀਤ ਕੌਰ ਤੇ ਗੁਰਸੇਵਕ ਸਿੰਘ, ਜਸਵੰਤ ਸਿੰਘ ਤੇ ਸੁਖਵਿੰਦਰ ਕੌਰ ਦੇ ਜੀ।
ਹੂੰ। ਹਾਂਜੀ।
ਵੀ ਇਹ ਮੁਕੱਦਮਾ ਮਦਈਆ ਮਨਜੀਤ ਕੌਰ ਕਮਲਪ੍ਰੀਤ ਦੀ ਮਾਤਾ ਦੇ ਬਿਆਨ ਤੇ ਦਰਜ ਰਜਿਸਟਰ ਕੀਤਾ ਗਿਆ ਆ। ਮੁਕੱਦਮਾ ਨੰਬਰ 92 ਮਿਤੀ 17/8/25, ਜੁਰਮ 108 BNS ਥਾਣਾ ਭਿੰਡੀ ਸੈਦਾਂ ਦਰਜ ਰਜਿਸਟਰ ਕੀਤਾ ਗਿਆ ਆ। ਤੇ ਇਹ ਮੁਕੱਦਮਾ ਕਮਲਪ੍ਰੀਤ ਕੌਰ ਦੀ ਨਨਾਨਵਈਏ ਤੋਂ ਤੰਗ ਪਰੇਸ਼ਾਨ ਤੇ ਦਰਜ ਰਜਿਸਟਰ ਕੀਤਾ ਗਿਆ।
ਤੇ ਕੋਈ ਅਰੈਸਟ ਪਈ ਹੈ ਅਜੇ ਤੱਕ ਕਿਸੇ ਦੀ?
ਨਹੀਂ ਜੀ, ਉਹਨਾਂ ਦੇ ਘਰਾਂ ਤੇ ਰੇਡ ਕੀਤੇ ਗਏ ਆ ਤੇ ਘਰ ਸਾਰੇ ਪੰਜ ਚਾਰ ਦੋਸ਼ੀ ਵਿਦੇਸ਼ ਹਨ ਤੇ ਪੰਜਵਾਂ ਦੋਸ਼ੀ ਜਸਵੰਤ ਸਿੰਘ ਦੇ ਪਿੰਡ ਆਲਮਪੁਰ ਰੇਡ ਕੀਤਾ ਗਿਆ ਆ ਤੇ ਉਹਦੇ ਸਾਰੇ ਘਰ ਨੂੰ ਤਾਲੇ ਲੱਗੇ ਆ।
ਹਾਂ। ਹਾਂਜੀ। ਠੀਕ।